ਨਿਊਜ਼ ਬਾਨਵੇਂ ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਤੇ ਲੈ ਕੇ ਹਾਜ਼ਰ ਹਾਂ ਵਿਚਾਰ ਚਰਚਾ। ਇਹ ਵਿਚਾਰ ਚਰਚਾ ਅੱਜ ਦੀ ਜੋ ਸਰਕਾਰ ਦੀ ਹਾਲਾਤ ਹੈ, ਸਰਕਾਰ ਦੇ ਬਣੇ ਹੋਏ, ਉਹ ਕਿਸੇ ਤੋਂ ਗੁੱਝੇ ਨਹੀਂ, ਸਭ ਜਾਣਦੇ ਆ। ਤੇ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਨੇ ਤੇਜਾ ਸਿੰਘ ਜੀ। ਹੋਰ ਤੇਜਾ ਸਿੰਘ ਜੀ?
ਬਹੁਤ ਵਧੀਆ ਅਬਲੂ ਜੀ, ਬਹੁਤ ਵਧੀਆ ਜੀ, ਠੀਕ ਠਾਕ ਜੀ।
ਤੇ ਅੱਜ ਫਿਰ ਆਪਾਂ ਕੋਈ ਅਪਡੇਟ ਆਈ ਹੈ, ਉਹਦੇ ਬਾਰੇ ਵਿਚਾਰ ਚਰਚਾ ਕਰੀਏ।
ਹਾਂਜੀ ਅਬਲੂ ਜੀ, ਜਿਵੇਂ ਖੂਫੀਆ ਰਿਪੋਰਟਾਂ ਤੋਂ ਕੋਈ ਜਾਣਕਾਰੀ ਮਿਲ ਰਹੀ ਹੈ ਵੀ ਭਗਵੰਤ ਮਾਨ ਜੀ ਦੀ ਕੁਛ ਕੁ ਟਾਈਮ ਦੀ ਮੁੱਖ ਮੰਤਰੀ ਦੀ ਮੰਨ ਲਓ ਗੱਦੀ ਰਹਿ ਗਈ, ਤੇ ਇਹਦੇ ਬਾਰੇ ਕੋਈ ਤੁਸੀਂ ਚਾਨਣਾ ਪਾਓ, ਤੁਹਾਡੇ ਕੋਲੇ ਮੰਨ ਲਓ ਕੋਈ ਇਸ ਚੀਜ਼ ਬਾਰੇ ਜਾਣਕਾਰੀ ਹੈ ਤਾਂ।
ਹੂੰ ਹਾਂਜੀ ਹਾਂਜੀ ਬਿਲਕੁਲ। ਅੱਜ ਆਪਣਾ ਜਿਹੜਾ ਪੋਡਕਾਸਟ ਹੈ ਉਹ ਹੈ ਹੀ ਇਹਦੇ ਸੰਬੰਧ 'ਚ ਕਿ ਜਿਵੇਂ ਮੈਨੂੰ ਕੋਈ ਜਾਣਕਾਰੀ ਮਿਲੀ ਹੈ ਜਿਹੜੇ ਸਾਡੇ ਸੂਤਰ ਨੇ ਉਹਨਾਂ ਤੋਂ ਕਿ ਭਗਵੰਤ ਮਾਨ ਸਾਹਿਬ ਦੀ ਹੁਣ ਜਿਹੜੀ ਸੋਨੇ ਦੇ ਕੋਕਿਆਂ ਵਾਲੀ ਕੁਰਸੀ ਹੈ ਉਹ ਖੁੱਸਦੀ ਨਜ਼ਰ ਆ ਰਹੀ ਹੈ।
ਠੀਕ ਹੈ ਜੀ,
ਰੂਪ ਰੇਖਾ ਸਾਰੀ ਆਪਣਾ ਤੇਜਾ ਸਿੰਘ ਜੀ ਬਣ ਚੁੱਕੀ ਹੈ ਤੇ ਦੋ ਚਿਹਰਿਆਂ ਦਾ ਨਾਂ ਜਿਹੜਾ ਉਹ ਉਹਦੇ ਪਿੱਛੇ ਹੁਣ ਰੌਲਾ ਪਿਆ ਹੋਇਆ।
ਠੀਕ ਹੈ ਜੀ।
ਤੇ ਹੁਣ ਦੇਖੋ ਵੀ ਇਹ ਕੀ ਕਹਾਣੀ ਬਣਦੀ ਹੈ। ਜਿਹੜੇ ਹੁਣ ਕੱਲ੍ਹ ਪਰਸੋਂ ਤੁਸੀਂ ਸੁਣਿਆ ਹੋਣਾ ਵੀ ਭਗਵੰਤ ਮਾਨ ਸਾਹਿਬ ਦੀ ਸਿਹਤ ਖਰਾਬ ਹੋ ਗਈ।
ਖਰਾਬ ਹੈ ਜੀ, ਪਹਿਲਾਂ ਤੋਂ ਹੀ ਖਰਾਬ ਹੈ, ਕੋਈ ਅੱਜ ਤੋਂ ਨਹੀਂ।
ਉਹ ਹਾਂ ਨਹੀਂ, ਉਹ ਚੀਜ਼ ਹੋਰ ਸੀ।
ਹਾਂਜੀ
ਇਹ ਹੁਣ ਜਿਹੜੀ ਸਿਹਤ ਖਰਾਬ ਹੋਈ ਹੈ ਇਹ ਦਿਮਾਗ ਤੇ ਬੋਝ ਦੇ ਕਾਰਨ ਹੋਈ ਹੈ।
ਹਾਂਜੀ, ਉਹੀ ਤੇ ਗੱਲ, ਠੀਕ ਹੈ ਜੀ,
ਦਿਮਾਗ ਤੇ ਬਰਡਨ ਪੈ ਗਿਆ ਤੇ ਹੁਣ ਇਹਦੇ ਤੇ ਦਬਾਅ ਇਹ ਪਿਆ ਹੋਇਆ ਵੀ ਭਾਈ ਸਾਰੀ ਲੁਕਾਈ, ਸਾਰੀ ਜਨਤਾ, ਸਾਰਾ ਪੰਜਾਬ ਤੇਰੇ ਖਿਲਾਫ ਹੈ। ਕਾਰਨ ਉਹ ਕੀ ਦੱਸ ਰਹੇ ਹੈ ਦਿੱਲੀ ਵਾਲੇ ਵੀ ਜਿੰਨੇ ਤੂੰ ਬਿਆਨ ਦਿੰਦਾ ਉਹ ਸਾਰੇ ਸਾਡੀ ਪਾਰਟੀ ਦੇ ਖਿਲਾਫ ਜਾਂਦੇ ਆ।
ਠੀਕ ਹੈ।
ਜਿਵੇਂ ਹੁਣ ਬੱਕਰੀਆਂ ਮੁਰਗੀਆਂ ਵਾਲਾ ਬੜਾ ਚੱਲਿਆ, ਹੈਲੀਕਾਪਟਰ ਦੇ ਗਿਆ ਜੀ, ਉਹ ਬੜਾ ਲੋਕਾਂ ਨੇ, ਤੇ ਸ਼ਰਾਬ ਦਾ ਤਾਂ ਤੁਹਾਨੂੰ ਪਤਾ ਹੈਗਾ ਹੀ ਹੈਗਾ,
ਦੇਖੋ, ਜੇ ਪੰਜਾਬ ਦੇ ਵਿੱਚ ਅਬਲੂ ਜੀ ਜਿੱਤ ਹੋਈ ਆ ਤਾਂ ਭਗਵੰਤ ਮਾਨ ਭਗਵੰਤ ਮਾਨ ਦੇ ਕਾਰਨ ਹੀ ਹੋਈ ਹੈ, ਇਹ ਚੀਜ਼ ਮੰਨਣੀ ਪਊਗੀ।
ਹਾਂ ਕਾਰਨ ਹੋਈ ਹੈ। ਇਹ ਤਾਂ ਭਗਵੰਤ ਮਾਨ ਵੀ ਕਹਿੰਦਾ ਵੀ ਮੇਰੇ ਕਰਕੇ ਸੀ, ਪਰ ਉਹ ਕਹਿੰਦੇ ਹੁਣ ਜੇ ਪਤਨ ਹੋਊਗਾ ਪਾਰਟੀ ਦਾ ਤਾਂ ਉਹ ਵੀ ਤੇਰੇ ਕਰਕੇ ਹੀ ਹੋਊਗਾ।
ਹਾਂਜੀ ਹਾਂਜੀ, ਇਹ ਕੋਈ ਇਹਦੇ 'ਚ ਕੋਈ ਦੋ ਰਾਏ ਨਹੀਂ ਜੀ। ਸਹੀ ਗੱਲ ਹੈ ਜੀ।
ਹੁਣ ਰੌਲਾ ਤਾਂ ਇਹ ਹੈ ਵੀ ਉਹ ਪਹਿਲਾਂ ਪਾਰਟੀ ਜੀ ਇਹਦੇ ਕਰਕੇ ਜਿੱਤੀ ਤੇ ਹੁਣ ਜਿਹੜੀ ਪਾਰਟੀ ਕਹਿੰਦੇ ਜਾ ਰਹੀ ਹੈ ਉਹ ਵੀ ਤੇਰੇ ਕਰਕੇ ਹੀ ਜਾ ਰਹੀ ਹੈ। ਹੁਣ ਇਹਦੇ ਵਿੱਚ ਸੱਚਾਈ ਸਾਰੇ ਹੀ ਜਾਣਦੇ ਆ, ਮੈਂ ਤਾਂ ਆਪਦੇ ਮੂੰਹ ਚੋਂ ਕਿਉਂ ਕਹਿਣੀ ਹੈ ਇਹ ਗੱਲ, ਇਹ ਸਾਰੇ ਹੀ ਤੁਸੀਂ ਬੜੇ ਸੂਝਵਾਨ ਹੋ, ਬੜੇ ਜਾਣਦੇ ਹੋ ਆਪਣਾ ਦਰਸ਼ਕੋ। ਤੇ ਇਹ ਗੱਲ ਕਰਦੇ ਸੀ ਆਪਾਂ ਉਹ ਬੱਕਰੀਆਂ ਮੁਰਗੀਆਂ ਹੈਲੀਕਾਪਟਰ ਸ਼ਰਾਬ ਤੇ ਪੀਟੀਸੀ ਵਾਲਾ ਮਾਮਲਾ ਵੀ ਹਰੇਕ ਨੂੰ ਕਹਿ ਦਿੰਦਾ ਪੀਟੀਸੀ ਤੋਂ ਹੈ, ਉਹਦੇ ਕਰਕੇ ਵੀ ਕਿਰਕਰੀ ਬਹੁਤ ਸਰਕਾਰ ਦੀ ਤੇ ਭਗਵੰਤ ਮਾਨ ਦੀ ਹੋਈ ਹੈ। ਹੁਣ ਜਿਹੜੀ ਗੱਲ ਕਰਦੇ ਹਾਂ ਆਪਾਂ ਤੇਜਾ ਸਿੰਘ ਜੀ ਵੀ ਦੋ ਚਿਹਰੇ ਆ ਜਿਹੜੇ, ਇੱਕ ਤਾਂ ਹਰਪਾਲ ਸਿੰਘ ਚੀਮਾ ਹੈ, ਉਹਦੇ ਤੇ ਹੁਣ ਇਹਨਾਂ ਨੇ ਫੋਕਸ ਕਰ ਲਿਆ ਵੀ ਇੱਕ ਤਾਂ ਉਹ ਦਲਿਤ ਚਿਹਰਾ ਹੈ, ਤੇ ਜਿਵੇਂ ਚੰਨੀ ਦਾ ਦਲਿਤ ਚਿਹਰਾ ਕਰਕੇ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਇਆ ਸੀਗਾ ਵੀ ਉਸ ਕਰਕੇ ਸਰਕਾਰ ਜੇ ਕੋਈ ਦੁਬਾਰਾ ਬਣਨ ਦੇ ਚਾਂਸ ਬਣ ਜਾਣ ਤਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਦੂਸਰਾ ਹੈ ਜੀ ਇੰਦਰਪ੍ਰੀਤ ਸਿੰਘ ਨਿੱਝਰ, ਉਹ ਅੰਮ੍ਰਿਤਧਾਰੀ ਸਿੱਖ ਖਾਲਸਾ ਹੈ, ਉਹ ਅੰਮ੍ਰਿਤਸਰ ਦਿਹਾਤੀ ਤੋਂ ਮੰਤਰੀ ਵੀ ਪਹਿਲਾਂ ਰਹਿ ਚੁੱਕਿਆ ਤੇ ਐਮ ਐਲ ਏ ਉੱਥੋਂ ਦਿਹਾਤੀ ਅੰਮ੍ਰਿਤਸਰ ਤੋਂ ਹੈ।
ਠੀਕ ਹੈ ਜੀ।
ਉਹਦੇ ਕਰਕੇ ਵੀ ਸਰਕਾਰ ਤੇ ਦਿੱਲੀ ਵਾਲੀ ਪਾਰਟੀ ਹੈ ਜਿਹੜੀ ਇਹ ਸੋਚ ਰਹੀ ਹੈ ਵੀ ਜੇ ਉਹਨੂੰ ਖਾਲਸੇ ਨੂੰ ਬਣਾ ਦਈਏ ਤਾਂ ਜਿਹੜੀ ਸਿੱਖ ਵੋਟ ਆ ਸਾਨੂੰ ਉਹਦੀ ਹਮਦਰਦੀ ਸਾਨੂੰ ਮਿਲ ਜੂ।
ਇਹ ਇੱਕ ਤੀਰ ਨਾਲ ਦੋ ਨਿਸ਼ਾਨੇ ਚਲਾਉਣਾ ਚਾਹੁੰਦੇ ਆ ਜੀ, ਜਿਵੇਂ ਵੀ ਇਧਰੋਂ ਚੰਨੀ ਤੋਂ ਖੌਫ ਹੈ, ਇਧਰੋਂ ਅੰਮ੍ਰਿਤਪਾਲ ਤੋਂ ਖੌਫ ਹੈ, ਦੋਨੇ ਪਾਸੇ ਉਲਝ ਗਏ।
ਦੋ ਨਿਸ਼ਾਨੇ। ਹਾਂਜੀ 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 ਹਾਂ, ਉਧਰੋਂ ਅੰਮ੍ਰਿਤਪਾਲ ਤੋਂ। ਹੁਣ ਇਹ ਇਸ ਗੱਲ ਤੇ ਪੂਰੀ ਜਿਹੜੀ ਉਹ ਕਾਂਟਾ ਫਸਿਆ ਹੋਇਆ, ਜਿਵੇਂ ਕਹਿੰਦੇ ਆ ਵੀ ਹੁਣ ਦੋਨਾਂ ਚੋਂ ਕਿਹਨੂੰ ਬਣਾਇਆ ਜਾਵੇ।
ਹਾਂਜੀ ਹਾਂਜੀ,
ਤੇ ਭਗਵੰਤ ਮਾਨ ਸਾਹਿਬ ਵੀ ਪੂਰੇ ਨਾਰਾਜ਼ ਚੱਲ ਰਹੇ ਆ, ਦਿਮਾਗ ਤੇ ਪੂਰਾ ਬਰਡਨ ਹੈ। ਤੇ ਉਹ ਜਿਹੜਾ ਸੂਤਰਾਂ ਤੋਂ ਪਤਾ ਲੱਗਿਆ ਵੀ ਚਾਲੀ ਕੁ ਐਮ ਐਲ ਏ ਉਹਨਾਂ ਦੇ ਨਾਲ ਹੈਗੇ ਆ, ਤੇ ਉਹ ਚਾਲੀ ਤਾਂ ਭਗਵੰਤ ਮਾਨ ਦੇ ਨਾਲ, ਉਹ ਦਿੱਲੀ ਵਾਲੀ ਜਿਹੜੀ ਪਾਰਟੀ ਹੈ ਉਹਦੇ ਖਿਲਾਫ ਨੇ ਉਹ। ਜਿਵੇਂ ਕਿ ਪਠਾਨ ਮਾਜਰਾ ਸ਼ਰੇਆਮ ਬੋਲ ਪਿਆ, ਇਸੇ ਤਰ੍ਹਾਂ ਉਹ ਹਜੇ ਦੱਬੀ ਜ਼ਬਾਨ ਵਿੱਚ ਬੋਲਦੇ ਆ, ਪਰ ਹੈ ਉਹ ਖਿਲਾਫ।
ਠੀਕ ਹੈ ਜੀ,
ਤੇ ਭਗਵੰਤ ਮਾਨ ਜੇ ਇਸ ਗੱਲ 'ਚ ਖੁੱਲ੍ਹ ਕੇ ਪਠਾਨ ਮਾਜਰੇ ਵਾਂਗੂ ਆ ਗਿਆ ਤਾਂ ਉਹ ਸ਼ਾਇਦ ਚਾਲੀਆਂ ਤੋਂ ਸੱਠ ਵੀ ਹੋ ਜਾਣ। ਤੇ ਇਹਨਾਂ ਨੂੰ ਬਾਹਠ ਐਮ ਐਲ ਏ ਚਾਹੀਦੇ ਸਰਕਾਰ ਬਣਾਉਣ ਵਾਸਤੇ।
ਠੀਕ ਹੈ ਜੀ।
ਹਾਂਜੀ, ਤੇ ਹੁਣ ਦੇਖੋ ਇੱਕ ਗੱਲ ਹੋਰ ਵੀ ਸੁਣੀ ਆ ਮੈਂ, ਮੈਨੂੰ ਕਿਸੇ ਬੁੱਧੀਜੀਵੀ ਨੇ ਦੱਸਿਆ ਕਿ ਭਗਵੰਤ ਮਾਨ ਨੂੰ ਸੰਜੀਵ ਅਰੋੜਾ ਦੀ ਸੀਟ ਖਾਲੀ ਹੋਈ ਆ, ਵੀ ਹੋ ਸਕਦਾ ਰਾਜ ਸਭਾ 'ਚ ਲੈ ਜਾਣ। ਪਰ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਮੁੱਖ ਮੰਤਰੀ ਛੱਡ ਕੇ ਰਾਜ ਸਭਾ ਦੀ ਸੀਟ ਤੇ ਜਾਊਗਾ, ਇਸ ਗੱਲ 'ਚ ਉਹ ਨਹੀਂ ਮੰਨੂਗਾ। ਹੁਣ ਇਹ ਜਿਹੜੀ ਪਠਾਨ ਮਾਜਰਾ ਦੀ ਕਹਾਣੀ ਹੋਈ ਹੈ, ਇਹ ਵੀ ਇੱਕ ਬੁਝਾਰਤ ਬਣੀ ਹੈ, ਤੇ ਹੁਣ ਉਹ ਵੀ ਇਹਦੇ ਨਾਲ ਤੇਜਾ ਸਿੰਘ ਜੀ ਜੁੜਦੀ ਨਜ਼ਰ ਆਉਂਦੀ ਹੈ ਵੀ ਹੋ ਸਕਦਾ ਇਹ ਕੋਈ ਡਰਾਮਾ ਹੀ ਹੋਵੇ। ਤੇ ਹਾਂ, ਇਹ ਮੈਨੂੰ ਲੱਗਦਾ ਹਫ਼ਤੇ ਦੇ ਵਿੱਚ ਵਿੱਚ ਇਹ ਕੰਮ ਹੋ ਜਾਣਾ ਤੇਜਾ ਸਿੰਘ ਜੀ।
ਇਹ ਸਭ ਗੱਲਾਂ ਸਾਹਮਣੇ ਆ ਜਾਣਗੀਆਂ, ਗੁੱਝੀਆਂ ਨਹੀਂ ਰਹਿਣਗੀਆਂ ਬਲੂ ਜੀ।
ਇਹ ਜਿਹੜੀ ਗੱਲਬਾਤ ਚੱਲ ਰਹੀ ਹੈ ਨਾ ਪੂਰੀ ਜ਼ੋਰ ਸ਼ੋਰ ਨਾਲ, ਤੇ ਇਹ ਹੋ ਸਕਦਾ। ਇਹ ਸੀ ਜੀ ਅਪਡੇਟ ਮੇਰੇ ਕੋਲੇ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ ਤੁਹਾਡੇ ਕੋਲੇ ਕੋਈ ਹੈਗੀ ਤਾਂ ਤੁਸੀਂ ਵੀ ਦਰਸ਼ਕਾਂ ਨਾਲ ਸਾਂਝੀ ਕਰ ਸਕਦੇ ਹੋ।
ਦੇਖੋ ਬਲੂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜੇ ਪੰਜਾਬ 'ਚ ਸਰਕਾਰ ਆਈ ਆਮ ਆਦਮੀ ਪਾਰਟੀ ਦੀ ਤਾਂ ਭਗਵੰਤ ਮਾਨ ਦੇ ਕਾਰਨ ਆਈ, ਜੇ ਅੱਜ ਜਾ ਰਹੀ ਹੈ ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ, ਭਗਵੰਤ ਮਾਨ ਦੇ ਕਾਰਨ ਹੀ ਜਾ ਰਹੀ ਹੈ।
ਹੂੰ ਹੂੰ
ਇਹ ਸਭ ਤੋਂ ਵੱਡੀ ਦੋ ਖੂਬੀਆਂ ਸੀ ਭਗਵੰਤ ਮਾਨ ਦੀਆਂ, ਇੱਕ ਤਾਂ ਝੂਠ ਮਾਰਨਾ, ਜਿਹੜੇ ਧੜਾ ਧੜ ਲੋਕਾਂ ਨੂੰ ਮੰਨ ਲਓ ਵਾਅਦੇ ਕਰੀ ਜਾਣੇ, ਉਹ ਕੋਈ ਵੀ ਪੂਰਾ ਨਹੀਂ ਹੋਇਆ।
ਹਾਂ, ਬਿਲਕੁਲ ਬਿਲਕੁਲ।
ਤੇ ਦੂਜੀ ਸਭ ਤੋਂ ਵੱਡੀ ਇਹਨਾਂ ਦੀ ਮੰਨ ਲਓ ਖੂਬੀ ਇਹ ਹੈ ਕਿ ਇਹਨਾਂ ਨੇ ਜਿੰਨੇ ਵੀ ਆਪੋਜੀਟ ਦੇ ਵੱਡੇ ਚਿਹਰੇ ਹੈ ਉਹ ਪਜਾਮੇ ਟੰਗ ਕੇ ਪਾਣੀ 'ਚ ਵੜਨ ਲਾਤੇ, ਉਹ ਵੀ ਭਗਵੰਤ ਮਾਨ ਨਹੀਂ ਦੇਣਾ, ਇਹਦੇ 'ਚ ਕੋਈ ਦੋ ਰਾਏ ਨਹੀਂ ਜੀ।
ਹੂੰ
ਚਲੋ ਪਤਾ ਲੱਗ ਜੂ, ਜੇ ਕੁਝ ਕਰਨਗੇ ਤਾਂ ਆਉਣ ਵਾਲੇ ਸਮੇਂ 'ਚ ਉਮੀਦ ਰੱਖ ਲੈਣਗੇ, ਤੇ ਪਰ ਨਹੀਂ, ਹੁਣ ਲੋਕਾਂ ਦੇ ਨੱਕੋਂ ਮੂੰਹੋਂ ਲਹਿ ਚੁੱਕੀ ਹੈ ਪਾਰਟੀ ਬਿਲਕੁਲ, ਕੁਝ ਵੀ ਕਰ ਲੈਣਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਦਰਸ਼ਕੋ, ਇਹ ਸੀ ਸਾਡਾ ਅੱਜ ਦਾ ਜਿਹੜਾ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰਨੀ, ਤੇ ਇਹ ਸਾਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ, ਤੇ ਇਸ ਦੇ ਨਾਲ ਹੀ ਲੈਂਦੇ ਹਾਂ ਤੁਹਾਡੇ ਤੋਂ ਆਗਿਆ। ਸਤਿ।